ਕਈ ਨਹੀਂ ਮੈਂ ਤੇ ਐਮਸੀ ਸਹਿਬਾਨ ਖੜੇ ਆ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਨਹੀਂ ਨਹੀਂ ਬੇਟਾ ਸਵਾਲ ਨਹੀਂ ਨਹੀਂ ਜਿਹੜੀ ਹੈਗੀ ਐਸ ਤਾਂ ਮੈਂ ਇਥੇ ਅਕਾਲੀ ਦਲ ਦੀ ਐ ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਐ ਠੀਕ ਮਾਣਾ ਮੋਟਾ ਕਿਤੇ ਉਹਨੂੰ ਦੁੱਖ ਦੀ ਨੂੰ ਸਹਾਂ ਹੁੰਦਾ ਜੀ ਸਰ ਜੇ ਤੁਹਾਨੂੰ ਇੱਥੇ ਨਾ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ ਲੋਹ ਤੇ ਪਾਉਣਾ ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ ਇਲੈਗਲ ਕਲੋਨੀਆ ਇਲੈਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲਓ ਤੁਸੀਂ ਚੰਡੀਗੜ੍ਹ ਦੇਖੋ ਬਣਿਆ ਹੋਇਆ ਨੇ ਸਾਰਤਾ ਦੇ ਵਿੱਚ ਬਣਿਆ ਹੋਇਆ ਉੱਥੇ ਕੋਈ ਸਿਸਟਮ ਤੇ ਹੈ ਹੀ ਆ ਲਾਗੂ ਹੈ ਹੀ ਐ ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਧਰ ਜਾਣਾ ਹਲੇ ਸਾਲ 3 ਹੋਏ ਨੇ ਇੱਕ 70 ਸਾਲ ਦਾ ਸਿਸਟਮ ਹੈ ਇੱਕ 3 ਸਾਲ ਦੀ ਸਰਕਾਰ ਹੈ ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋਜੂਗਾ ਜੇ ਲੋਕ ਇਹ ਸਾਰੇ ਤਾਂ ਹਮਾਰੇ ਤਾਂ ਹੁਣ ਹੋ ਰਹੇ ਹਨਾ ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਥੇਕੇ ਲਏ ਨੇ ਕਿਵੇਂ ਕਵਰ ਕਰਾਂਗੇ ਆਪਾਂ ਹਾਂਜੀ ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠਿੱਕੇ ਲਏ ਆ ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜੈਂਟ ਸਰਕਾਰ ਦੀ ਗੱਲ ਕਰ ਰਹੀ ਹਾਂ ਉਹ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠੇਕੇ ਲੈ ਲਏ 64% ਲੈਸਟ ਠੇਕੇ ਲੈ ਕਿਵੇਂ ਕੰਮ ਕਰੂਗੀ ਕਿ ਤੁਹਾਡੀ ਸਰਕਾਰ ਕੀ ਕਰੀ ਠੇਕੇ ਦੇਣ ਦੇ ਫਿਰ ਇਸ ਤਰ੍ਹਾਂ ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾ ਮਾਰਦੇ ਨਹੀਂ ਇਹ ਸਰਕਾਰ ਨਹੀਂ ਦਿੰਦੀ ਨਹੀਂ ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ ਨਹੀਂ ਟੈਂਡਰਿੰਗ ਨਗਰ ਕੌਂਸਲ ਤੁਹਾਡੀ ਦੀ ਨੇ ਤੁਸੀਂ ਦੇ ਯੋ ਸਾਹਿਬ ਅੱਗੇ ਆਓ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜਾ ਕਮੇਟੀ ਦੇ ਠੇਕੇ ਨੇ ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕੀ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਕੋਈ ਤਾਂ ਜੀ ਤੁਸੀਂ ਤੁਹਾਡੇ ਰਿਕਾਰਡ ਚ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦਿਓ ਕਿਹਾ ਕਿ ਨਹੀਂ ਮੈਂ ਲੈਸਪੇ ਕਿ ਜਿਹੜੀ ਆਨਲਾਈਨ ਅਪਡੇਟ ਹੁਣ ਪ੍ਰਮਾਣਿਕ ਕਦਮ ਕੇਂਦਰ ਚੱਲੀ ਜਾਂਦਾ ਉਹਨਾਂ ਨੂੰ ਕੁਝ ਕੋਈ ਚਾਦੋ ਤੇ ਪਰ ਟੋਰਨ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਦਾ ਮੈਂ ਉਹ ਜਿਹੜੀ ਕੰਮ ਉਹ ਜਿਹੜੇ ਕੁਛ ਕੰਮ ਸੀ ਚੱਲੇ ਨਵੇਂ ਕੰਮ ਜਿਹੜੇ ਨਵੇਂ ਤੇ ਬਲੈਕ ਲਿਸਟ ਕੰਦੇ ਨੂੰ ਕਿਉਂ ਦੇ ਦੋ ਸਾਰੇ ਮੈਂ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਕੋਈ ਰਾਏ ਨਹੀਂ ਜਿਹੜਾ ਬੰਦਾ ਨਹੀਂ ਸਰਕਾਰ ਦੇ ਪੋਰਟਲ ਤੇ ਮੈਂ ਕੋਈ ਕਿੱਥੋਂ ਬੰਦਾ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਤੇ ਕਿੱਥੋਂ ਕੋਈ ਕੰਮ ਪਾ ਸਕਦਾ ਜਿਹੜੇ ਜ ਆਪਣਾ ਕੋਈ ਰੋਲ ਨਹੀਂ ਹੁੰਦਾ ਇਹਨੇ ਇਹਨੇ ਲੈਸ ਤੇ ਲੋ ਕੁਆਲਟੀ ਵਾਲੇ ਕੰਮ ਕਰ ਰਹੇ ਮੈਂ ਮੈਂ ਮੈਡਮ ਗੱਲ ਤਾਂ ਇਹ ਹੀ ਹੈ ਨਾ ਜੇ ਲੈਸ ਮੈਡਮ ਐਨਾ ਖੁੱਲ ਕੇ ਬੋਲਦੇ ਹਾਂ ਤੁਸੀਂ ਐਨਾ ਡਾਂਡਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆਦਾ। ਇਹ ਆਦਤ ਪੁਰਾਣੀ ਹੈ। ਇਹ ਆਦਤ ਇਹਨਾਂ ਦੀ ਨਿਕਲ ਜਾਣੀ। ਮੈਂ ਲੈਸ ਤੇ ਹੈ ਵੀ ਲੈਸ ਤੋਂ ਉਹਨਾਂ ਦੇ ਪਾਗ ਨੂੰ ਨੁਕਸਾਨ ਹੋ ਗਿਆ। ਕਦੀ ਇਹਨਾਂ ਲੈਸ ਪਾ ਕੇ ਕਿਰਿਓਨ ਗੜੀ ਦੱਤ ਪੋ। ਅੱਪਾ 100 ਰੁਪਏ ਦੇਣ ਨੂੰ ਫਿਰਦੇ ਆ। ਉਹ 400 ਰੁਪਏ। ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਕਾਲੀ ਜੀ। ਨਗਰ ਕੌਂਸਲ ਦੀ ਪ੍ਰਧਾਨ ਕਾਲੀ ਦਲਦੀ ਹੈ। ਓਕੇ। ਪਰ ਹਰੇਕ ਮੀਟਿੰਗ ਦਾ ਸਭ ਏਜੰਡਾ ਜਾਂਦਾ ਹੈ। ਹਾਂਜੀ। ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ। ਨਾ ਤੁਹਾਡਾ ਚਮਕੌਰ ਸਰ ਦਾ ਐ ਸਿਰਫ ਲੀਡਨੈਸ ਜਿਹੜੀ ਐਮ.ਐਲ.ਏ ਦੀ ਉੱਤੇ ਉਹ ਯੂਨੀਅਨ ਹੋ ਮਤਲਬ ਮੀਟਿੰਗ ਹੋ ਰਹੀ ਹੈ ਮੇਰਾ ਸਵਾਲ ਹੈ ਵੀ ਤੁਹਾਨੂੰ ਜਿੰਦਾ ਜਾਂਦਾ ਹੈ ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ ਤਿੰਨ ਐਸ.ਟੀ.ਪੀ 35 ਕਰੋੜ ਦੇ ਵੀ ਇੱਕ ਟੁੱਟਿਆ ਜਿਹਾ ਐਸ.ਟੀ.ਪੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ ਤੂੰ 2 ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ ਗ੍ਰੇਡ ਲਵਾ ਆਪਕ ਗ੍ਰੇਡ ਕਰਾਏ ਅੱਜ ਇੱਥੇ ਕੁਝ ਕਾਲੀਗਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਟ ਚੜ ਕੇ ਮੇਲੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੀ ਹਾਂ ਮੈਨੂੰ ਤੁਸੀਂ ਐਨਾ ਐਨਾ ਖੋਲ ਕੇ ਬੋਲਦੇ ਹੋ ਐਨਾ ਦਬਾango ਕੇ ਬੋਲਦੇ ਹੋ ਤੁਸੀਂ ਸਾਰੇ ਡਰ ਜਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪਾ ਰਹੀ ਹਾਂ ਕਿ ਮੈਂ ਕਿਸੇ ਦਾ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਦਾ ਡਾਂਗ ਮਾਰਾਂ ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕ੍ਰਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਕਿ ਇਹ ਭੁਗਤਣਗੇ ਇਹ ਦੇਖਣਗੇ ਮੇਰਾ